ਸਹੁੰ ਲੱਗੇ, ਕਹਿੰਦੀ ਰਿਕਾਰਡਿੰਗਾਂ ਫੋਨ ਤੇ ਇਕੱਲੀ ਗੱਲ ਹੋਈ ਆ, ਮੈਂ ਨੇੜੇ ਨਹੀਂ ਗਈ। ਮੁੰਡੇ ਨੇ ਸਾਰਾ ਕੁਝ ਦੱਸਿਆ ਵੀ ਅਸੀਂ ਕਹਿੰਦਾ ਇੱਥੇ ਮਿਲੇ ਆ। ਜਿਹੜੀਆਂ ਰਾਤ ਨੂੰ ਰਿਕਾਰਡਿੰਗਾਂ ਚੱਲਦੀਆਂ ਸੀ ਕਰਦੇ ਸੀ, ਤੂੰ ਮੈਂ ਬਾਹਰ ਖੜਿਆ, ਤੂੰ ਬਾਹਰ ਆ ਜਾ, ਮੈਂ ਬਾਥਰੂਮ ਕਰਨਾ, ਇਹੋ ਜਿਹੇ ਪਰਸਨ ਹੋਏ। ਮੇਰੇ ਬਾਰੇ ਕਹਿੰਦੇ ਬਹੁਤ ਗਲਤ ਆ, ਇੱਕ ਬੁੜੀਆਂ ਕੁੜੀਆਂ ਨਾਲ ਗੱਲ ਕਰਦਾ, ਪਾਰਕਾਂ 'ਚ ਬਹਿੰਦਾ ਕਰਦਾ, ਉਹ ਕਰਦਾ।
ਤੁਸੀਂ ਆਪਣੀ ਪਤਨੀ ਨੂੰ ਕਿਸੇ ਹੋਰ ਨਾਲ ਤੋਰਤਾ। ਬਈ ਇਹ ਫੈਸਲਾ ਤੁਹਾਡਾ ਸੀ ਜਾਂ ਫਿਰ ਇਹ ਪੰਚਾਇਤ ਦਾ ਫੈਸਲਾ ਸੀ?
ਉਠਾਇਆ ਨਾ ਮੈਂ ਵੀ ਜਾ ਤੂੰ, ਉਹ ਹੱਸ ਰਹੀ ਆ ਦਾ ਮਿੰਨਾ ਮੱਠਾ ਜਿਹਾ ਹੱਸ ਹੱਸੀ ਜਾਂਦੀ ਹੈ। ਫਿਰ ਉਹਦੇ ਹੱਥਾਂ 'ਚ ਹੱਥ ਐ ਪਾਏ ਜਿਵੇਂ ਘੁੱਟ ਕੇ ਵੀ ਬਸ ਇਹਦੇ ਬਿਨਾਂ ਤਾਂ ਮੈਂ ਮਰਦੀ ਪਈ ਆ ਮੈਂ।
ਹੋਇਆ ਬਸ ਠੀਕ ਹੈ, ਉਹ ਚੰਗਾ ਕੰਮ ਕਰਨ ਲੱਗੇ ਸੋਚਿਆ।
ਚੰਗਾ ਤੈਨੂੰ ਚੰਗਾ ਲੱਗਦਾ ਸੀ ਨਾ।
ਫਿਰ ਜਦੋਂ ਬਈ ਇਹ ਮਿਲਦੇ ਸੀ ਤਾਂ ਉਦੋਂ ਤੁਸੀਂ ਕਿੱਥੇ ਹੁੰਦੇ ਸੀ?
ਮੈਂ ਘਰੇ ਹੀ ਹੁੰਦਾ ਸੀ, ਮੈਨੂੰ ਪਤਾ ਹੀ ਨਹੀਂ। ਹੁਣ ਇਹ ਤਾਂ ਹੈ ਨਹੀਂਗਾ ਕਿ ਮੈਂ ਬੱਚਾ ਵੀ ਮੈਨੂੰ ਪਤਾ ਨਾ ਲੱਗੂਗਾ ਕੀ ਹੋ ਰਿਹਾ ਕੀ ਨਹੀਂ, ਜਾਂ ਤਾਂ ਕੁਛ ਨਾ ਕੁਛ ਤਾਂ ਮੈਨੂੰ ਨੀਂਦ ਦਾ ਸਿਸਟਮ ਦਿੱਤਾ ਹੀ ਹੋਣਾ ਇਹਨਾਂ ਨੇ। ਉਹ ਜਦੋਂ ਮੈਂ ਗਿਆ ਉੱਥੇ ਜਾ ਕੇ, ਮੈਂ ਜਦੋਂ ਫੋਨ ਦੋਵਾਂ ਦੇ ਖੋਏ ਨਾ, ਇਹਦੇ ਵਾਲੇ ਫੋਨ 'ਚੋਂ ਡਿਲੀਟ ਸੀ ਸਾਰਾ ਕੁਝ, ਉਹਦੇ ਵਾਲੇ ਫੋਨ 'ਚ ਰਿਕਾਰਡਿੰਗਾਂ ਪਈਆਂ ਸੀ ਸਾਰੀਆਂ। ਰੱਬ ਜਿੰਨਾ ਯਕੀਨ ਸੀ ਮੈਨੂੰ ਤੇ ਬਸ ਸਭ ਮਿੱਟੀ ਕਰਤਾ ਇਹਨਾਂ
ਪਛਤਾਵਾ ਹੈ ਕੋਈ ਕਿ ਇਹ ਕਦਮ ਕਿਉਂ ਚੁੱਕਿਆ?
ਨੇ। ਪਛਤਾਵਾ ਨਹੀਂ, ਦੁੱਖ ਹੈਗਾ ਜਵਾਕਾਂ ਨੂੰ ਲੈ ਕੇ ਥੋੜ੍ਹਾ ਜਿਹਾ, ਪਛਤਾਵਾ ਨਹੀਂ ਹੈਗਾ।
ਸਤਿ ਸ਼੍ਰੀ ਅਕਾਲ, Awaaz Panjab TV ਦੇਖ ਰਹੇ ਹੋ ਤੁਸੀਂ, ਮੈਂ ਧਨਵੰਤ ਸਿੰਘ ਘੁਮਾਣ। ਪਿਛਲੇ ਦਿਨੀ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਦੇ ਵਿੱਚ ਇੱਕ ਨੌਜਵਾਨ ਆਪਣੀ ਪਤਨੀ ਦੀ ਬਾਂਹ ਫੜ ਕੇ ਦੂਜੇ ਕਿਸੇ ਨੌਜਵਾਨ ਦੇ ਨਾਲ ਤੋਰ ਦਿੰਦਾ ਹੈ ਤੇ ਇਹ ਵੀਡੀਓ ਦੇਖਣ ਤੇ ਬਾਅਦ ਮਨ ਦੇ ਵਿੱਚ ਬਹੁਤ ਸਾਰੇ ਅਜਿਹੇ ਸਵਾਲ ਉੱਠਦੇ ਨੇ ਕਿ ਕੋਈ ਕਿਸ ਤਰ੍ਹਾਂ ਇਸ ਤਰ੍ਹਾਂ ਕਰ ਸਕਦਾ, ਤੇ ਹੈਰਾਨੀ ਵੀ ਹੁੰਦੀ ਹੈ ਕਿ ਕੋਈ ਵਿਅਕਤੀ ਆਪਣੀ ਵਾਈਫ ਦੀ, ਆਪਣੀ ਪਤਨੀ ਦੀ ਬਾਂਹ ਫੜ ਕੇ ਕਿਸੇ ਹੋਰ ਦੇ ਨਾਲ ਕਿਵੇਂ ਤੋਰ ਸਕਦਾ ਹੈ। ਸੋ ਇਹ ਸਵਾਲ ਜਦੋਂ ਉੱਠੇ ਤਾਂ ਇਹਨਾਂ ਦਾ ਉੱਤਰ ਲੱਭਣ ਦੇ ਲਈ ਅਸੀਂ ਇਸ ਵੀਡੀਓ ਦੀ ਸੱਚਾਈ ਜਾਣਨ ਦੀ ਕੋਸ਼ਿਸ਼ ਕੀਤੀ ਕਿ ਅਸਲ ਦੇ ਵਿੱਚ ਇਸ ਵੀਡੀਓ ਦੇ ਪਿੱਛੇ ਕਹਾਣੀ ਕੀ ਹੈ। ਸੋ ਅਸੀਂ ਉਸ ਮੁੰਡੇ ਨੂੰ ਮਿਲੇ ਜਿਸ ਮੁੰਡੇ ਦੇ ਦੁਆਰਾ ਇਹ ਵੀਡੀਓ ਅਪਲੋਡ ਕੀਤੀ ਗਈ ਸੀ। ਉਹ ਮੁੰਡਾ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਅਸਲ ਦੇ ਵਿੱਚ ਇਸ ਸਾਰੀ ਘਟਨਾ ਦੇ ਪਿੱਛੇ ਸੱਚਾਈ ਕੀ ਹੈ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ, ਸੋਸ਼ਲ ਮੀਡੀਆ ਤੇ ਜਿਹੜੀ ਇਹ ਵੀਡੀਓ ਵਾਇਰਲ ਹੋ ਰਹੀ ਹੈ, ਲੋਕ ਇਹਦੇ ਬਾਰੇ ਕਹਿ ਰਹੇ ਨੇ ਕਿ ਇਹ ਕਿਸੇ ਟੈਲੀਫਿਲਮ ਦਾ ਪਾਰਟ ਹੈ ਜਾਂ ਫਿਰ ਇਹ ਸੱਚ ਹੈ, ਕਿਉਂਕਿ ਕਿਸ ਤਰ੍ਹਾਂ ਕੋਈ ਆਪਣੀ ਪਤਨੀ ਦੀ ਬਾਂਹ ਫੜ ਕੇ ਦੂਜੇ ਕਿਸੇ ਦੇ ਨਾਲ ਤੋਰ ਸਕਦਾ ਹੈ। ਅਸਲ 'ਚ ਇਸ ਵੀਡੀਓ ਦੇ ਪਿੱਛੇ ਦੀ ਸੱਚਾਈ ਕੀ ਹੈ, ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ।
ਦੇਖੋ, ਇੱਕ ਮੈਸੇਜ ਨੇ ਸਾਰਾ ਕੀਤਾ। ਇੱਕ ਮੈਸੇਜ ਆਇਆ ਮੁੰਡੇ ਦਾ ਉਹਨਾਂ ਦੀ ਆਈਡੀ 'ਤੇ, ਮੇਰੇ ਘਰ ਵਾਲੀ ਆਈਡੀ 'ਤੇ ਮੈਸੇਜ ਆਇਆ। ਉਹ ਮੈਸੇਜ ਜਦੋਂ ਮੈਂ ਸੁਣਿਆ ਨਾ, ਮੈਨੂੰ ਉਹਦੇ 'ਚ ਮੈਸੇਜ 'ਚ ਸੀਗਾ ਵੀ ਦੂਸਰੇ ਫੋਨ 'ਤੇ ਫੋਨ ਕਰੀ, ਨਾਲੇ ਉਹ ਯਾਰ ਦੂਸਰੇ ਫੋਨ 'ਤੇ ਫੋਨ ਕਰੀ। ਮੈਂ ਆਖਿਆ ਯਾਰ ਇਹ ਤਾਂ ਕੰਮ, ਮੈਂ ਉਸ ਟਾਈਮ ਹੀ ਘਰੇ ਚਲਾ ਗਿਆ।
ਜਦੋਂ ਘਰੇ ਜਾ ਕੇ ਵੇਖਿਆ ਸਾਰਾ ਕੁਝ ਫੋਨ 'ਚ, ਉਹਦੇ ਫੋਨ 'ਚੋਂ ਮੈਸੇਜ ਡਿਲੀਟ ਹੋਇਆ ਇਹ ਘਰੋਂ। ਮੁੰਡੇ ਦਾ ਫੋਨ ਮੈਂ ਖੋਹ ਲਿਆ, ਉਹਦੇ ਫੋਨ 'ਚ ਰਿਕਾਰਡਿੰਗਾਂ ਵੇਖੀਆਂ, ਸਾਰੀਆਂ ਸੁਣੀਆਂ। ਫਿਰ ਉਸ ਤੋਂ ਬਾਅਦ ਮੈਂ ਮਾੜਾ ਜਿਹਾ ਕਿਹਾ, ਉਹ ਕਹਿੰਦੀ ਮੈਂ ਨਹੀਂ, ਮੈਂ ਗਲਤ ਨਹੀਂ ਕਹਿੰਦੀ। ਫਿਰ ਮੈਂ ਸੱਦ ਕੇ ਸਰਪੰਚ ਮੈਂਬਰ ਨੂੰ ਸਾਰਿਆਂ ਨੂੰ ਇਹ ਤਾਂ ਕਿਨਾਰਾ ਕਰ ਲਿਆ ਜੀ।
ਬਾਈ, ਤੁਹਾਨੂੰ ਪਹਿਲਾਂ ਸ਼ੱਕ ਸੀ ਜਾਂ ਪਹਿਲੀ ਵਾਰੀ ਇਹ ਕੁਝ ਹੋਇਆ?
ਸ਼ੱਕ ਤਾਂ ਕਦੇ ਹੋਇਆ ਨਹੀਂ ਗਾ ਜੀ, ਕਿਉਂਕਿ ਇਹਨੂੰ ਮੈਂ ਪਿਆਰ ਹੀ ਇੰਨਾ ਕਰਦਾ ਸੀ, ਸ਼ੱਕ ਵਾਲਾ ਤਾਂ ਕੋਈ ਨੌਬਤ ਹੀ ਨਹੀਂ ਸੀਗੀ। ਉਹਨੂੰ ਤਾਂ ਕੋਈ ਮਾੜਾ ਜਿਹਾ ਕੁਛ ਕਹਿੰਦਾ ਸੀ, ਮੈਂ ਤਾਂ ਉਹਦੀ ਨਾਲ ਲੜਨ ਤੱਕ ਜਾਂਦਾ ਸੀ ਵੀ ਇਹ ਬੰਦੇ ਨੇ ਮੈਨੂੰ ਐ ਮੇਰੇ ਟੱਬਰ ਨੂੰ ਕਿਉਂ ਐ ਕਹਿ ਤਾ। ਪਰ ਸ਼ੱਕ ਵਾਲਾ ਤਾਂ ਉਹ ਹੈ ਹੀ ਨਹੀਂ ਸੀ ਨਾ, ਸ਼ੱਕ ਵਾਲਾ ਪੁਆਇੰਟ ਹੀ ਨਹੀਂ ਸੀ ਕਦੇ।
ਪਛਤਾਵਾ ਹੈ ਕੋਈ ਕਿ ਇਹ ਕਦਮ ਕਿਉਂ ਚੁੱਕਿਆ?
ਪਛਤਾਵਾ ਨਹੀਂ, ਦੁੱਖ ਹੈਗਾ ਜਵਾਕਾਂ ਨੂੰ ਲੈ ਕੇ ਥੋੜ੍ਹਾ ਜਿਹਾ। ਪਛਤਾਵਾ ਨਹੀਂ ਹੈਗਾ ਵੀ ਮੈਂ ਉਹਨੂੰ ਐਂ ਕਿਉਂ ਕਰਤਾ ਜਾਂ ਉਹ ਕਿਉਂ ਕਰਤਾ। ਸਮਝ ਜਾਣਾ ਚਾਹੀਦਾ ਸੀ ਜਨਾਨੀ ਨੂੰ, ਜਦੋਂ ਕਿਤੇ ਨਾ ਕਿਤੇ ਗੱਲ ਬੰਦਾ ਅੰਦਰ ਵੜ ਕੇ ਸਮਝਾ ਰਿਹਾ ਨਹੀਂ, ਜਨਾਨੀ ਨੂੰ ਸਮਝ ਜਾਣਾ ਚਾਹੀਦਾ ਕਿ ਇਹ ਬੰਦਾ ਵੀ ਸ਼ੱਕ ਕਰਨ ਲੱਗ ਪਿਆ ਜਾਂ ਕੁਛ ਨਾ ਕੁਛ ਤਾਂ ਸਾਹਮਣੇ ਆਇਆ ਹੋਣਾ ਇਹਦੇ। ਜਦੋਂ ਬੰਦਾ ਸਮਝਾ ਰਿਹਾ ਵੀ ਤੂੰ ਸਮਝ ਜਾ ਨਾ, ਜਦੋਂ
ਤੁਸੀਂ ਆਪਣੀ ਪਤਨੀ ਨੂੰ ਬਾਈ ਪਹਿਲਾਂ ਸਮਝਾਉਂਦੇ ਸੀ ਜਦੋਂ ਇਸ ਚੀਜ਼ ਦਾ ਮਾੜਾ ਮੋਟਾ ਤੁਹਾਨੂੰ ਪਤਾ ਲੱਗਿਆ ਸੀ?
ਸਮਝਾਇਆ ਇੱਕ ਦੋ ਵਾਰੀ, ਉਦੋਂ ਮੈਨੂੰ ਇਹ ਨਹੀਂ ਪਤਾ ਗਲਤ ਹੈ ਕਿ ਨਹੀਂ। ਵੀ ਜਿਵੇਂ ਕਿਸੇ ਨੇ ਗੱਲ ਕਰਤੀ ਵੀ ਯਾਰ ਗੱਲ ਕਰਤੀ ਕਿਸੇ ਨੇ, ਕਹਿੰਦਾ ਭਾਬੀ ਨਾ ਥੋੜ੍ਹੀ ਜਿਹੀ ਨਾ ਮੈਨੂੰ ਗਲਤ ਲੱਗੀ ਜਾਂਦੀ ਹੈ ਇਸ ਮੁੰਡੇ ਨਾਲ। ਮੈਂ ਆਖਿਆ ਨਹੀਂ ਯਾਰ, ਯਕੀਨ ਹੀ ਬੜਾ ਮੈਨੂੰ, ਮੈਂ ਕਮਲਿਆ ਇਹ ਤਾਂ ਜ਼ਿੰਦਗੀ 'ਚ ਨਹੀਂ ਹੋ ਸਕਦਾ। ਮੈਂ ਲੜਦੀ ਜ਼ਰੂਰ ਆ, ਬੜਬੋਲੀ ਆ ਮੂੰਹ ਦੀ ਉਹ, ਪਰ ਕਦੇ ਉਸੇ ਮਨ 'ਚ ਆਹ ਚੀਜ਼ ਨਹੀਂ ਆਊਗੀ ਕਿ ਮੈਂ ਉਹਨੂੰ ਚੀਟ ਕਰਾਂ ਜਾਂ ਉਹਦੇ ਨਾਲ ਹੋਰ ਕਿਸੇ ਨਾਲ ਜਾਵਾਂ। ਰੱਬ ਜਿੰਨਾ ਯਕੀਨ ਸੀ ਮੈਨੂੰ ਇੱਥੇ ਹੀ, ਬਸ ਸਭ ਮਿੱਟੀ ਕਰਤਾ ਇਹਨੇ।
ਬਈ ਇੱਕ ਪਾਸੇ ਕਾਨੂੰਨ ਹੈ ਜਿਹੜਾ ਉਹ ਮਨਜ਼ੂਰੀ ਦਿੰਦਾ ਹੈ ਕਿ ਜੇਕਰ ਤੁਸੀਂ ਆਪਣੇ ਪਤੀ ਜਾਂ ਪਤਨੀ ਤੋਂ ਖੁਸ਼ ਨਹੀਂ ਹੋ ਤਾਂ ਤੁਸੀਂ ਆਪਣੇ ਘਰ ਤੋਂ ਬਾਹਰ ਕਿਸੇ ਹੋਰ ਨਾਲ ਸੰਬੰਧ ਬਣਾ ਸਕਦੇ ਹੋ, ਤੇ ਦੂਜੇ ਪਾਸੇ ਇਹ ਕਾਨੂੰਨ ਹੈ ਜਿਹੜਾ ਇਸ ਕਾਨੂੰਨ ਦੇ ਪੈਰਲਲ ਹੀ ਲੋਕਾਂ ਦੇ ਘਰ ਵੀ ਉੱਜੜ ਰਹੇ ਨੇ, ਜਿਸ ਤਰ੍ਹਾਂ ਹੁਣ ਤੁਹਾਡੇ ਨਾਲ ਵਾਪਰਿਆ। ਤਾਂ ਕੀ ਕਹਿਣਾ ਚਾਹੋਗੇ ਇਸ ਕਾਨੂੰਨ ਦੇ ਬਾਰੇ?
ਹੁਣ ਉਹਨਾਂ ਲਈ ਤਾਂ ਸਹੀ ਹੈ ਜਿਹੜੇ ਵਧੀਆ ਚੱਲੀ ਜਾਂਦੇ ਆ ਆਪਦਾ, ਉਹਨਾਂ ਨੂੰ ਤਾਂ ਬੜਾ ਵਧੀਆ ਲੱਗਦਾ ਨਾ ਕਾਨੂੰਨ, ਪਰ ਜਿਨ੍ਹਾਂ ਦੇ ਮਗਰ ਜਿਹੜੇ ਮਗਰ ਉੱਜੜਦੇ ਆ ਉਹ ਗਲਤ ਹੋ ਜਾਂਦੇ ਆ ਨਾ, ਉਹਨਾਂ ਨੂੰ ਇਹ ਮਾੜਾ ਲੱਗਦਾ। ਕਾਨੂੰਨ ਤਾਂ ਵੈਸੇ ਇਹ ਕਾਨੂੰਨ ਤਾਂ ਗਲਤ ਹੀ ਹੈ। ਕਾਨੂੰਨ ਨਹੀਂ, ਇਹ ਚੀਜ਼ਾਂ ਪੰਜਾਬ 'ਚ ਖਾਸ ਕਰਕੇ ਨਹੀਂ ਹੋਣੀਆਂ ਚਾਹੀਦੀਆਂ। ਆਪਾਂ ਕਿਹੜਾ ਫੋਰਨ ਕੰਟਰੀ 'ਚ ਬੈਠੇ ਹਾਂ ਵੀ ਆ।
ਤੁਸੀਂ ਸਿਰਫ ਇੱਕ ਮੈਸੇਜ ਹੀ ਦੇਖਿਆ ਸੀ ਜਾਂ ਕੁਝ ਹੋਰ ਵੀ ਸੀ?
ਮੈਂ ਜਦੋਂ ਮੈਸੇਜ ਵੇਖਿਆ ਨਹੀਂ, ਮੈਂ ਘਰੇ ਗਿਆ ਉਸੇ ਟਾਈਮ ਹੀ, ਮੈਨੂੰ ਇੱਕ ਮੈਸੇਜ ਨਾਲ ਨਹੀਂ ਗਲਤ ਲੱਗੀ ਸੀ। ਮੈਂ ਤਾਂ ਉਹਨੂੰ ਝਿੜਕਣ ਗਿਆ ਸੀਗਾ ਕਿ ਤੈਨੂੰ ਮੈਸੇਜ ਇਹਨੇ ਕਿਵੇਂ ਕੀਤਾ ਤੇਰੀ ਆਈਡੀ ਤੇ, ਸਿਰਫ ਝਿੜਕਣ ਗਿਆ ਸੀ, ਹੋਰ ਮੇਰੇ ਮਨ 'ਚ ਹੈ ਨਹੀਂ ਸੀ ਕਿ ਮੈਨੂੰ ਇੰਨਾ ਕੁਝ ਪਤਾ ਲੱਗੂਗਾ। ਉਹ ਜਦੋਂ ਮੈਂ ਗਿਆ ਉੱਥੇ ਜਾ ਕੇ, ਮੈਂ ਜਦੋਂ ਫੋਨ ਦੋਵਾਂ ਦੇ ਖੋਏ ਨਾ, ਇਹਦੇ ਵਾਲੇ ਫੋਨ 'ਚੋਂ ਡਿਲੀਟ ਸੀ ਸਾਰਾ ਕੁਝ, ਉਹਦੇ ਵਾਲੇ ਫੋਨ 'ਚ ਰਿਕਾਰਡਿੰਗਾਂ ਪਈਆਂ ਸੀ ਸਾਰੀਆਂ, ਜਿਹੜੀਆਂ ਰਾਤ ਨੂੰ ਰਿਕਾਰਡਿੰਗਾਂ ਚੱਲਦੀਆਂ ਸੀ ਕਰਦੇ ਸੀ, ਤੂੰ ਮੈਂ ਬਾਹਰ ਖੜਿਆ, ਤੂੰ ਬਾਹਰ ਆ ਜਾ, ਮੈਂ ਬਾਥਰੂਮ ਕਰਨਾ, ਇਹੋ ਜਿਹੇ ਪਰਸਨ ਹੋਇਆ ਵੀ ਇਹਨਾਂ ਦੀ ਪਰਸਨਲ ਗੱਲਾਂ ਆਪਦੀ ਜੋ ਹੋਈਆਂ, ਜੋ ਇੱਕ ਮੀਆਂ ਬੀਬੀ 'ਚ ਹੋਣੀ ਚਾਹੀਦੀ, ਇਹਨਾਂ 'ਚ ਜੋ ਹੋਈਆਂ ਪਰਸਨਲ ਗੱਲਾਂ, ਤੂੰ ਆ ਜਾ ਮੈਂ ਇੱਥੇ ਖੜ੍ਹਾ, ਮੈਨੂੰ ਤਾਂ ਨੀਂਦ ਨਹੀਂ ਆਉਂਦੀ, ਮੈਂ 2-2 3-3 ਵਜੇ ਦੀ ਰਿਕਾਰਡਿੰਗ ਆ, ਅਤੇ ਮੈਨੂੰ ਪਤਾ ਹੀ ਨਹੀਂ ਮੈਂ ਪਿਆ।
ਫਿਰ ਜਦੋਂ ਬਾਈ ਇਹ ਮਿਲਦੇ ਸੀ ਤਾਂ ਉਦੋਂ ਤੁਸੀਂ ਕਿੱਥੇ ਹੁੰਦੇ ਸੀ?
ਮੈਂ ਘਰੇ ਹੀ ਹੁੰਦਾ ਸੀ, ਮੈਨੂੰ ਪਤਾ ਹੀ ਨਹੀਂ।
ਹੁਣ ਇਹ ਤਾਂ ਹੈ ਨਹੀਂ ਗਾ ਕਿ ਮੈਂ ਬੱਚਾ ਵੀ ਮੈਨੂੰ ਪਤਾ ਨਾ ਲੱਗੂਗਾ ਕੀ ਹੋ ਰਿਹਾ ਕੀ ਨਹੀਂ, ਜਾਂ ਤਾਂ ਕੁਛ ਨਾ ਕੁਛ ਤਾਂ ਮੈਨੂੰ ਨੀਂਦ ਦਾ ਸਿਸਟਮ ਦਿੱਤਾ ਹੀ ਹੋਣਾ ਇਹਨਾਂ ਨੇ।
ਮਤਲਬ ਤੁਹਾਨੂੰ ਕੋਈ ਨਸ਼ੀਲੀ ਚੀਜ਼ ਜਾਂ ਕੋਈ ਨੀਂਦ ਵਾਲੀ ਚੀਜ਼ ਦਿੱਤੀ ਜਾਂਦੀ ਸੀ ਜਿਹਦੇ ਨਾਲ ਤੁਹਾਨੂੰ ਪਤਾ ਨਹੀਂ ਲੱਗਦਾ ਸੀ ਕਿ ਤੁਸੀਂ ਸੁੱਤੇ ਪਏ ਰਹਿ ਜਾਂਦੇ ਸੀ?
ਮੈਨੂੰ ਹੁਣ ਉਦੋਂ ਨਹੀਂ ਲੱਗਦਾ, ਹੁਣ ਲੱਗ ਰਿਹਾ ਮੈਨੂੰ, ਕਿਉਂਕਿ ਮੈਨੂੰ ਨੀਂਦ ਨਹੀਂ ਆ ਰਹੀ ਹੁਣ। ਹੁਣ ਮੈਨੂੰ ਜਿੱਦਣ 2-3 ਦਿਨ ਹੋ ਗਏ ਜਿੱਦਣ ਦੀ ਗਈ, ਮੈਨੂੰ ਨੀਂਦ ਨਹੀਂ ਆ ਰਹੀ। ਮੈਂ ਇੱਕ ਅੱਧਾ ਘੰਟਾ ਦਿਨ ਜਾਂ ਦਿਨੇ ਕੋਈ ਘੰਟਾ ਸੌਂ ਜਾਂ ਰਾਤ ਨੂੰ, ਨਹੀਂ ਤਾਂ ਬਸ ਸਾਰੀ ਰਾਤ ਮੋਬਾਈਲ ਵੇਖਦਾ ਰਹਿਣਾ ਜਾਂ ਮੈਂ ਤੁਰਿਆ ਫਿਰਦਾ ਰਹਿਣਾ ਮੈਂ।
ਤੁਸੀਂ ਕਦੇ ਤੁਹਾਡੀ ਵਾਈਫ ਦੇ ਪੇਕੇ ਨੇ ਜਿਹੜੇ ਉਹਨਾਂ ਨੂੰ ਸੱਦ ਕੇ ਇਹਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ?
ਪੇਕੇ ਨਾਲ ਤਾਂ ਆਪਣਾ ਇੰਨਾ ਹੈ ਹੀ ਨਹੀਂ ਗਈ ਉਹਨਾਂ ਦੇ ਵੀ ਇੱਕ ਮਾਤਾ ਮੇਰੀ ਸੱਸ ਵਰਤਦੀ ਸਾਡੇ ਨਾਲ ਵਧੀਆ, ਚਲੋ ਆਉਣ ਜਾਣ ਸਾਰੇ ਹੈਗੇ, ਸੱਸ ਵਰਤਦੀ ਸੀ। ਸੱਸ ਨੂੰ ਮੈਂ ਕਿਹਾ ਇੱਕ ਦੋ ਵਾਰੀ, ਉਹ ਵੀ ਉਹਦੇ ਦੇਖੋ ਧੀ ਨੇ ਮਾਂ ਦਾ ਹੀ ਬਣਨਾ ਜਾਂ ਮਾਂ ਨੇ ਧੀ ਦਾ ਹੀ ਬਣਨਾ, ਨਾ ਤਾਂ ਕੋਈ ਜਵਾਈ ਦਾ ਬਣਿਆ ਅੱਜ ਤੱਕ ਤੇ ਨਾ ਹੀ ਕਿਸੇ ਬਣੇ। ਬੰਦੇ ਦੀ ਸਿਰਫ ਇੱਕ ਮਾਂ ਬਣਦੀ ਆ, ਉਹ ਹੀ ਮੇਰੀ ਹੈ ਨਹੀਂ।
ਪਰ ਤੁਸੀਂ ਬਾਈ ਜਦੋਂ ਇਹ ਫੈਸਲਾ ਲਿਆ, ਇੰਨਾ ਵੱਡਾ ਫੈਸਲਾ ਲੈ ਲਿਆ ਤੁਸੀਂ, ਤੁਸੀਂ ਆਪਣੇ ਬੱਚਿਆਂ ਬਾਰੇ ਨਹੀਂ ਸੋਚਿਆ ਕਿ ਬੱਚਿਆਂ ਦੇ ਸਿਰ ਤੋਂ ਮਾਂ ਦਾ ਸਾਇਆ ਉੱਠ ਜੂਗਾ, ਬੱਚੇ ਰੁਲ ਜਾਣਗੇ ਜਾਂ ਫਿਰ?
ਨਹੀਂ, ਬੱਚੇ ਰੋਲ ਜਾਣਗੇ ਤੇ ਫੈਸਲਾ ਤਾਂ ਚੰਗਾ ਹੀ ਹੈ, ਬੱਚਿਆਂ ਨਹੀਂ ਕੱਲ੍ਹ ਨੂੰ ਕੁਛ ਹੋ ਜਾਂਦਾ। ਮੈਨੂੰ ਇਹ ਲੱਗੇ ਜੇ ਮੈਂ ਰਿਕਾਰਡਿੰਗਾਂ ਵੇਖੀਆਂ, ਜਿਹੜੀ ਜਨਾਨੀ ਮੈਨੂੰ 2-2 ਵਜੇ ਤੱਕ ਮੈਨੂੰ ਪਤਾ ਹੀ ਨਹੀਂ ਉਹ ਰਿਕਾਰਡਿੰਗਾਂ 'ਤੇ ਗੱਲਾਂ ਕਰੀ ਜਾਂਦੀ, ਬਾਹਰ ਜਾ ਰਹੀ ਘਰ ਤੋਂ, ਉਸ ਚੀਜ਼ ਦਾ ਮੈਨੂੰ ਪਤਾ ਹੀ ਨਹੀਂ। 2 ਵਜੇ ਦੀ ਰਿਕਾਰਡਿੰਗ, 3 ਵਜੇ ਦੀ, 4 ਵਜੇ ਦੀ ਰਿਕਾਰਡਿੰਗ, 1 ਵਜੇ ਦੀ ਰਿਕਾਰਡਿੰਗ, ਉਹ ਮੈਂ ਰਿਕਾਰਡਿੰਗਾਂ ਦਾ ਟਾਈਮ ਵੇਖੇ ਤੇ ਮੈਨੂੰ ਪਤਾ ਨਹੀਂ ਮੈਂ ਸੁੱਤਾ ਪਿਆ ਕੋਲੇ। ਐਂ ਤਾਂ ਬੰਦਾ ਐਡਾ ਤਾਂ ਕੋਈ ਬੰਦਾ ਪਾਗਲ ਨਹੀਂ, ਬੰਦੇ ਨੂੰ ਆਵਾਜ਼ ਨਾ ਆਵੇ, ਗੇਟ ਖੁੱਲ੍ਹੇ ਆਵਾਜ਼ ਨਾ ਆਵੇ, ਜਾਂ ਕੁਛ ਰਿਕਾਰਡਿੰਗ ਕੋਲੇ ਹੋ ਰਹੀ ਹੈ, ਰਿਕਾਰਡਿੰਗ ਇੱਕ ਇਹ ਹੈ, ਉਹਨਾਂ ਨੂੰ ਲਿਖਣਾ ਨਹੀਂ ਆਉਂਦਾ ਦੋਵਾਂ ਨੂੰ, ਉਹ ਵੀ ਰਿਕਾਰਡਿੰਗ ਭੇਜਦਾ, ਇਹ ਵੀ ਰਿਕਾਰਡਿੰਗ ਭੇਜਦੀ ਹੈ, ਮਤਲਬ ਕਿ ਆਵਾਜ਼ ਤਾਂ ਚਲੋ ਆਉਂਦੀ ਬਾਹਰ, ਮੈਨੂੰ ਪਤਾ ਹੀ ਨਹੀਂ, ਜਾਂ ਤਾਂ ਮੈਂ ਸੁੱਤਾ ਹੀ ਪਿਆ ਫਿਰ ਮੈਂ ਹੁਣ ਕੀ, ਮੈਂ ਇੰਨਾ ਤਾਂ ਪਾਗਲ ਨਹੀਂ ਕਿ ਮੈਂ ਵੀ ਸੌਂ ਜਾ, ਕੁਛ ਨਾ ਕੁਛ ਤਾਂ ਦਿੱਤਾ ਹੀ ਹੈ ਤਾਂ ਹੀ ਸੁੱਤਾ ਪਿਆ ਮੈਂ।
ਮਤਲਬ ਤੁਹਾਨੂੰ ਜਿਹੜਾ ਤੁਸੀਂ ਆਪਣੀ ਪਤਨੀ ਨੂੰ ਕਿਸੇ ਹੋਰ ਨਾਲ ਤੋਰਤਾ, ਬਾਈ ਇਹ ਫੈਸਲਾ ਤੁਹਾਡਾ ਸੀ ਜਾਂ ਫਿਰ ਇਹ ਪੰਚਾਇਤ ਦਾ ਫੈਸਲਾ ਸੀ?
ਮੇਰਾ ਆਪਦਾ ਹੀ, ਪੰਚਾਇਤ ਨੇ ਛੱਡਤਾ ਮੇਰੇ ਤੇ, ਕਹਿੰਦਾ ਕਰ ਲੈ, ਜਦੋਂ ਉਹਨੇ ਜਨਾਨੀ ਨੇ ਗਲਤੀ ਨਹੀਂ ਮੰਨੀ ਪੰਚਾਇਤ ਵਿੱਚ ਵੀ।
ਤੇ ਤੁਸੀਂ ਫਿਰ ਇਹ ਵੀਡੀਓ ਕਿਉਂ ਬਣਾਈ?
ਨਹੀਂ, ਵੀਡੀਓ ਤਾਂ ਮੈਨੂੰ ਮੈਟਰ ਨਹੀਂ ਸੀ ਵੀਡੀਓ ਵਾਲਾ, ਮੈਂ ਵੀਡੀਓ ਪਾਉਣੀ ਜਾਂ ਕੁਛ ਵੀ। ਇਹ ਤਾਂ ਮੈਂ ਇੱਕ ਸੇਫ ਹੋਇਆ ਸੀ ਆਪਦੇ ਲਈ, ਮੈਂ ਕੱਲ੍ਹ ਨੂੰ ਇਹ ਨਾ ਕਿ ਕਿੱਥੇ ਮੇਰੇ ਤੇ ਕੇਸ ਕਰ ਦੇਣ, ਮਹਿਲਾ ਮੰਡਲ ਆ ਕਰਨ ਵੀ ਸਾਡੀ ਕੁੜੀ ਨੂੰ ਤੂੰ ਕੁੱਟਿਆ ਮਾਰਿਆ ਜੀ, ਉਹ ਤਾਂ ਮੇਰੇ ਕੋਲ ਹੈ ਹੀ ਨਹੀਂ ਕੋਈ। ਉਦੋਂ ਫਿਰ ਮੇਰੇ ਨਾਲ ਦੇ ਗੁਆਂਢਣ ਜਿੰਨਾ ਮੇਰੀ ਵਿਗੜੀ ਉਹ ਵੀ ਕਹਿਣਗੇ ਵੀ ਹਾਂ ਬਈ ਇਹ ਤਾਂ ਗਲਤ ਆ ਬੰਦਾ, ਕਿਉਂਕਿ ਉਹਨਾਂ ਨਾਲ ਵਿਗੜੀ, ਅਗਲਾ ਤਾਂ ਵੇਖਦਾ ਤਮਾਸ਼ਾ ਹੀ।
ਪਛਤਾਵਾ ਹੈ ਲਵ ਮੈਰਿਜ ਦਾ ਕਿ ਲਵ ਮੈਰਿਜ ਕਿਉਂ ਕਰਾਈ?
ਬਹੁਤ ਜ਼ਿਆਦਾ ਪਛਤਾਵਾ ਤਾਂ ਹੈਗਾ, ਬਹੁਤ ਜ਼ਿਆਦਾ ਕਿ ਮੈਂ ਮੈਰਿਜ ਕਿਉਂ ਕਰਾਈ।
ਉਦੋਂ ਮਤਲਬ ਤੁਸੀਂ ਆਪਣੇ ਘਰਦਿਆਂ ਦੇ ਖਿਲਾਫ ਹੋ ਕੇ ਕਰਾਈ ਸੀ?
ਸਾਰੇ ਮੁਹੱਲੇ ਦੇ ਖਿਲਾਫ, ਅੱਧੇ ਪਿੰਡ ਦੇ ਖਿਲਾਫ ਸੀਗਾ ਜੀ।
ਤੇ ਜਦੋਂ ਫਿਰ ਤੁਹਾਡੀ ਪਤਨੀ ਕਿਸੇ ਦੂਜੇ ਮੁੰਡੇ ਦੇ ਨਾਲ ਸੰਬੰਧ 'ਚ ਆ ਜਾਂਦੀ ਹੈ ਤਾਂ ਬੱਚਿਆਂ ਦਾ ਮੋਹ ਕਰਦੀ ਸੀ?
ਹੁਣ ਮੇਰੇ ਸਾਹਮਣੇ ਤਾਂ ਬਹੁਤ ਸੀ ਇਹ ਪੁੱਤ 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 ਪੁੱਤ, ਪਰ ਜਿਵੇਂ ਰਾਤ ਗੱਲਾਂ ਸੁਣੀਆਂ ਮੈਂ ਆਂਢ ਗੁਆਂਢ ਦੀਆਂ, ਉਹ ਕਹਿੰਦੇ ਸੀ ਭਰਾਵਾ ਜਵਾਕ ਤੇਰੇ ਤੁਰੇ ਫਿਰਦੇ ਸੀ ਬਾਹਰ ਹੀ, ਕੋਈ ਕੁੜੀ ਬਾਹਰ ਰੋਂਦੀ ਰਹਿੰਦੀ ਸੀ ਜਾਂ ਕੁਛ ਵੀ। ਹੁਣ ਇਹ ਗੱਲ ਵੀ ਹੁਣ ਉਹੀ ਗੱਲ ਫੇਰ ਆ ਗਈ ਸ਼ੱਕ ਵਾਲੀ। ਹੁਣ ਮੈਨੂੰ ਜਿਹਦੇ ਚੀਜ਼ ਤੇ ਫੇਰ ਯਕੀਨ, ਮੈਂ ਵੇਖਿਆ ਨਹੀਂ ਹੈ ਨਾ ਚੀਜ਼ਾਂ।
ਅੱਖਾਂ ਮੀਚ ਕੇ ਯਕੀਨ ਕੀਤਾ ਤੁਸੀਂ, ਅੱਖਾਂ ਮੀਚ ਕੇ ਆਪਣੀ ਪਤਨੀ ਦੇ ਉੱਤੇ ਵਿਸ਼ਵਾਸ ਕੀਤਾ। ਪਛਤਾਵਾ ਹੈਗਾ ਇਸ ਗੱਲ ਦਾ ਕਿ ਅੱਖਾਂ ਮੀਚ ਕੇ ਕਿਉਂ ਯਕੀਨ ਕਰ ਲਿਆ?
ਬਹੁਤ ਜ਼ਿਆਦਾ। ਕਿਸੇ ਤੇ ਵੀ ਨਹੀਂ ਕਰਨਾ ਚਾਹੀਦਾ, ਨਹੀਂ ਬੰਦਾ ਕਿਸੇ ਤੇ ਵੀ ਨਹੀਂ ਕਰਨਾ ਚਾਹੀਦਾ।
ਗਲਤ ਚੀਜ਼ਾਂ ਤਾਂ ਗਲਤੀ ਹੈ ਜੀ। ਦੇਖੋ, ਇਹ ਨਾ ਕਿਤੇ ਇਹ ਗਲਤੀਆਂ ਨਾ ਕਿਤੇ, ਇਹ ਕਹਿੰਦਾ ਨਾ ਵੀ 100 ਦਿਨ ਚੋਰ ਦਾ ਇੱਕ ਦਿਨ ਸਾਧ ਦਾ। ਤੇ ਜੇ ਚੋਰੀ ਕਰਦੀ ਹੈ ਤਾਂ ਬੰਦਾ ਤੈਨੂੰ ਕੋਈ ਸਮਝਾ ਰਿਹਾ ਨਾ ਵੀ ਮੈਨੂੰ ਪਤਾ ਨਹੀਂ ਵੀ ਚੱਲ ਤੂੰ ਚੋਰੀ ਕੀਤੀ ਜੇ ਨਹੀਂ, ਬੰਦੇ ਨੂੰ ਹਟ ਜਾਣਾ ਚਾਹੀਦਾ ਕਿ ਮੇਰਾ ਵੀ ਘਰ ਵਿਗੜੂਗਾ। ਜਦੋਂ ਗੱਲਾਂ ਬਾਤਾਂ ਬਣਨ ਲੱਗ ਪੈਣ ਤਾਂ ਉਹ ਸੋਚ ਲੈ ਵੀ ਘਰ ਵਿਗੜੂਗਾ, ਪਰ ਉਹਨੇ ਪਰਵਾਹ ਹੀ ਨਹੀਂ ਕੀਤੀ। ਘਰੋਂ ਹੁਣ ਪਤਾ ਲੱਗਦਾ ਘਰੇ ਰੋਟੀਆਂ ਬਣਾ, ਘਰੇ ਪਰੌਂਠੇ, ਆਲੂ ਵਾਲੇ ਪਰੌਂਠੇ ਬਣਾ ਬਣਾ ਉਹਦੇ ਕੋਲ ਜਾਂਦੇ ਰਹੇ ਆ ਚੋਰੀ ਘਰੋਂ।
ਬਈ ਤੁਸੀਂ ਮਤਲਬ ਮਿਹਨਤ ਮਜ਼ਦੂਰੀ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੇ ਹੋ ਤੇ ਰਾਸ਼ਨ ਪਾਣੀ ਲੈ ਕੇ ਆਉਂਦੇ ਹੋ, ਤੇ ਉਹ ਰਾਸ਼ਨ ਕਿਸੇ ਹੋਰ ਲੇਖੇ ਲੱਗ ਜਾਂਦਾ ਸੀ।
ਇਹ ਉਹ 2-3 ਦਿਨਾਂ ਬਾਅਦ ਹੀ ਉਹਨੇ ਆਹ ਚੀਜ਼ ਹੈ ਨਹੀਂ, ਆਹ ਚੀਜ਼ ਲੈ ਆਓ ਜੀ, ਆਹ ਚੀਜ਼ ਲੈ ਆਓ ਜੀ। ਮੇਰੇ ਤਕਰੀਬਨ ਮੈਂ ਡੇਲੀ ਦਾ ਹੁੰਦਾ ਸੀ, ਮੈਂ ਕੁਛ ਨਾ ਕੁਛ ਘਰੇ ਲੈ ਆਉਣਾ, ਡੇਲੀ ਦਾ ਸੀ ਇਹ। ਆਹ ਚੀਜ਼ ਖਤਮ ਹੋ ਗਈ ਜੀ, ਆਹ ਚੀਜ਼ ਖਤਮ ਹੋ ਗਈ, ਇਕੱਠੀਆਂ ਸੱਟ ਸੱਟ ਵੇਖਣੀਆਂ ਨਹੀਂ।
ਘਰ 'ਚ ਮਤਲਬ ਬਰਕਤ ਤਾਂ ਹੈ ਹੀ ਨਹੀਂ ਸੀ ਰਸੋਈ 'ਚ।
ਬਰਕਤ ਤਾਂ ਤਾਂ ਰਹੂਗੀ ਨਾ ਜੀ, ਆਪਦੇ ਇਕੱਲੇ ਜੀ ਆਪਦੇ ਜੀ ਖਾਣਗੇ। ਜਦੋਂ ਆਪਾਂ ਲਾਤ ਉੱਥੇ ਲੰਗਰ ਹੀ ਰੱਖਿਆ ਵੀ ਚੱਲ ਕੋਈ ਗੱਲ ਨਹੀਂ, ਫ੍ਰੀ ਦਾ ਕੰਮ ਆ, ਖਾਈ ਜਾਓ। ਤੇ ਉੱਥੇ ਜਦੋਂ ਜਿਹੜਾ ਆਇਆ ਆਓ ਆਓ ਜੀ, ਸੋ ਰਾਜੀ ਆਏ ਜੋ ਰਾਜੀ ਜਾਏ, ਹੈ ਨਾ। ਤੇ ਮੈਂ ਆਪਾਂ ਕਹਿੰਦੇ ਰੋਟੀ ਤੋਂ ਨਹੀਂ, ਮੈਂ ਕਿਹਾ ਸੀ ਵੀ ਤੂੰ ਰੋਟੀ ਕਾਹਤੋਂ ਖਵਾਉਣੀ ਹੈ ਯਾਰ, ਜਿਹੜਾ ਕੋਈ ਗੱਲ ਨਹੀਂ ਆਪਣਾ ਆਪਦਾ ਟੱਬਰ ਹੈ, ਪਰ ਆਹ ਚੋਰੀ ਵਾਲਾ ਕੰਮ ਗਲਤ ਹੈ ਨਾ ਜੀ।
ਹਾਂ, ਮਤਲਬ ਉਹ ਤਾਂ ਹੀਰ ਦੀ ਚੋਰੀ ਵਾਲਾ ਕੰਮ ਸੀ।
ਉਹ ਮੈਨੂੰ ਤਾਂ ਹੁਣ ਪਤਾ ਲੱਗਦਾ ਬਈ ਉਹ ਚੋਰੀ ਰੋਟੀਆਂ ਵਾਲਾ ਜਾਂਦੀ ਰਹੀ ਹੈ, ਜਾਂ ਇੱਥੇ ਸਾਰਾ ਦਿਨ ਉਹਦਾ ਨਾਮ ਲਈ ਜਾਂਦੀ ਰਹਿੰਦੀ ਸੀ, ਗਾਣੇ ਗਾ ਰਹੀ ਸੀ ਉੱਚੀ ਉੱਚੀ। ਚਲੋ ਹੈ ਨਾ, ਉਹ ਘਰ ਸਾਹਮਣੇ ਆ, ਉਹ ਸਾਹਮਣੇ ਖੜਾ ਹੁੰਦਾ ਸੀ, ਇਹ ਸਾਹਮਣੇ ਖੜੀ ਹੁੰਦੀ ਸੀ। ਮੈਂ ਇੱਕ ਦੋ ਵਾਰੀ ਕਿਹਾ ਗੇਟ ਕਿਉਂ ਬੰਦ, ਮੈਂ ਗੇਟ ਕਾਹਤੋਂ ਖੋਲ੍ਹਦੀ, ਬੰਦ ਰੱਖ ਲਿਆ ਕਰ, ਮੈਨੂੰ ਨਹੀਂ ਪਤਾ ਸੀ। ਕਹਿੰਦੇ ਨਹੀਂ ਜਵਾਕ ਕਹਿੰਦੇ ਜੀ ਲਾਈ ਰੱਖਦੇ, ਬਾਹਰ ਆਵਾਜਾਈ ਚੱਲੀ ਜਾਂਦੀ ਹੈ ਤੇ ਜਵਾਕ ਕਹਿੰਦੇ ਖੇਡੀ ਜਾਂਦੇ ਰਹਿੰਦੇ ਆ। ਮੈਂ ਚੱਲ ਮੈਂ ਦਿਮਾਗ 'ਚ ਨਹੀਂ, ਮੈਂ ਚੱਲ ਛੱਡ ਕੋਈ ਨਹੀਂ।
ਹੁਣ ਤਲਾਕ ਲੈ ਲਿਆ ਤੁਸੀਂ?
ਲੈ ਲਿਆ ਜੀ, ਪੰਚਾਇਤ ਵਿੱਚ ਸਾਈਨ ਵੀ ਕਰਾ ਲਏ, ਸਾਰੇ ਕੁਝ ਹੋ ਗਏ।
ਤੇ ਉਹ ਮੰਨ ਗਈ ਸੀ ਤਲਾਕ ਦੇ ਲਈ?
ਉਹਨੇ ਤਾਂ ਬੜੀ ਖੁਸ਼ੀ ਨਾਲ ਹੀ ਉਹਨੂੰ ਮਿੰਟ 'ਚ ਪੈਨ ਫੜਿਆ, ਸਾਈਨ ਕੀਤੇ। ਵੀਡੀਓ ਵਿਖਾਵਾਂ ਤੇ ਆਪਾਂ ਜ਼ੂਮ ਕਰਕੇ ਭਲਾ ਵੇਖੋ ਸਾਰੇ ਜਣੇ, ਜਦੋਂ ਮੈਂ ਉਹਨੂੰ ਉਠਾ ਰਿਹਾ ਉਹ ਹੱਸ ਰਹੀ ਹੈ, ਉਠਾਇਆ ਨੂੰ ਮੈਂ ਜਾ ਤੂੰ, ਉਹ ਹੱਸ ਰਹੀ ਆ, ਉਹਦਾ ਮਿੰਨਾ ਮੱਠਾ ਜਿਹਾ ਹੱਸੀ ਜਾਂਦੀ ਹੈ। ਫਿਰ ਉਹਦੇ ਹੱਥਾਂ 'ਚ ਹੱਥ ਐ ਪਾਏ ਜਿਵੇਂ ਘੁੱਟ ਕੇ ਵੀ ਬਸ ਇਹਦੇ ਬਿਨਾਂ ਤਾਂ ਮੈਂ ਮਰਦੀ ਪਈ ਹਾਂ ਮੈਂ।
ਬਈ ਮਤਲਬ ਉਹਨਾਂ ਦੀ ਉਮਰ ਦੇ ਵਿੱਚ ਵੀ, ਦੋਹਾਂ ਦੀ ਉਮਰ ਦੇ ਵਿੱਚ ਵੀ ਬਹੁਤ ਫਰਕ ਆ, 10-15 ਸਾਲ ਦਾ ਫਰਕ ਹੋਣਾ ਤਕਰੀਬਨ ਤਕਰੀਬਨ। ਤੇ ਉਹ ਫਿਰ ਮੁੰਡੇ ਨੂੰ ਵੀ ਸ਼ਰਮ ਨਹੀਂ ਆਈ ਇਸ ਗੱਲ ਦੇ ਵਿੱਚ?
ਉਹ ਤਾਂ ਹੁਣ ਉਹਨਾਂ ਨੂੰ ਸੋਚਣਾ ਚਾਹੀਦਾ ਨਾ ਜੀ, ਉਮਰ ਦਾ ਫਰਕ ਤਾਂ ਉਹਨਾਂ ਨੂੰ, ਇਹ ਤਾਂ ਉਹ ਇੱਕ ਉਮਰ ਹੀ ਹੁੰਦੀ ਹੈ ਬਸ। ਵੀ ਹੁਣ ਚਲੋ ਮੈਂ ਨਹੀਂ ਕਹਿੰਦਾ ਵੀ ਰੱਬ ਕਰੇ ਵੀ ਚਲੋ ਉਹਦੇ ਉਹ ਵਧੀਆ ਵਸੇ, ਹਾਸੀ ਖੁਸ਼ੀ ਰਹਿਣਾ ਉਹਦਾ ਵਧੀਆ ਰਹਿਣਾ, ਪਰ ਇੱਕ ਗੱਲ ਮੰਨ, ਉਹ ਜੇ ਮੁੰਡਾ ਉਹ ਮਾੜਾ ਜਿਹੀ ਉਮਰ ਦਾ ਟੱਪ ਗਿਆ ਫਿਰ ਇਹ ਹੋਰ ਲੱਭ ਲੂਗੀ। ਹਾਂ ਤਾਂ ਹੁਣ ਤਾਂ ਮੈਂ ਨਹੀਂ ਕਹਿੰਦਾ ਵੀ ਮੈਨੂੰ ਛੱਡ ਕੇ ਤੂੰ ਹੋਰ ਕਰ ਲਾ ਜਾਂ ਇਹ ਕਰ ਲੈ, ਹੁਣ ਜਿਹੜਾ ਕਰ ਲਿਆ ਵੀ ਤੂੰ ਉਹਦੇ ਨਾਲ ਹੀ ਰਹਿ। ਅਕਸਰ ਉਹਨੂੰ ਤਾਂ ਹੁਣ ਉਹਨੂੰ ਤਾਂ ਨਾ ਜਲੀਲ ਕਰ ਕਿਸੇ ਵਿੱਚ, ਇੰਨਾ ਕੁਝ ਹੋ ਗਿਆ, ਜੇ ਕੁਝ ਇੰਨਾ ਵਿਗੜਿਆ ਪਿਆ ਅਗਲੇ ਦੇ ਫਿਰ ਨਾਲ ਹੁਣ ਹੱਥ ਫੜ ਕੇ ਵੀ ਤਾਂ ਰਹਿ।
ਹੁਣ ਕੀ ਲੱਗਦਾ ਤੁਹਾਨੂੰ ਵੀ ਮਤਲਬ ਉਹ ਦੋਵੇਂ ਇਕੱਠੇ ਸਹੀ ਰਹਿ ਪਾਉਣਗੇ?
ਜਮਾਂ ਨਹੀਂ, 1% ਵੀ ਨਹੀਂ।
ਇੱਕ ਹੁੰਦਾ ਨਾ ਅੱਧਾ ਪਰਸੈਂਟ ਵੀ ਨਹੀਂ। ਜਿਹੜੇ ਬੰਦੇ ਨੇ ਘਰੇ ਬਹਿ ਕੇ ਫਰੀ ਨਾਲ ਖਾਧੀਆਂ ਨਾ, ਕਿਸੇ ਦੀ ਜ਼ਿੰਮੇਵਾਰੀ ਨਹੀਂ ਚੱਕ ਸਕਦਾ।
ਤੇ ਹੁਣ ਜੇ ਉਹ ਕਾਨੂੰਨ ਰਾਹੀਂ ਆਪਣਾ ਹੱਕ ਮੰਗਦੀ ਹੈ ਤੁਹਾਡੇ ਤੋਂ, ਫਿਰ
ਕਾਹਦਾ ਹਿੱਸਾ ਦੇਵਾਂ ਜੀ? ਮੇਰੇ ਜਵਾਕ ਨੂੰ ਦੇਣਾ ਤਾਂ ਜਵਾਕ ਮੇਰੇ ਕੋਲੇ ਆ।
ਬੱਚੇ ਮੰਗੂਗੀ?
ਬੱਚੇ ਕਾਹਤੋਂ ਮੰਗੂਗੀ? ਨਹੀਂ ਦੇਣੇ ਬੱਚੇ ਆਪਾਂ। ਮੈਂ ਤਾਂ ਲਿਖਾਇਆ ਹੋਇਆ ਇਹਦੇ ਵਿੱਚ, ਦੋਵਾਂ ਪਾਸੇ ਲਿਖਾਇਆ ਵੀ ਬੱਚਿਆਂ ਦੀ ਕਸਟਡੀ ਮੇਰੀ ਆ, ਮੈਂ ਹੀ ਲੈਣੇ ਆ। ਪੜ੍ਹਿਆ ਨਹੀਂ ਪੜ੍ਹਿਆ, ਮੈਂ ਉਹਨੂੰ ਪੜ੍ਹਨ ਦੀ ਲੋੜ ਵੀ ਨਹੀਂ ਪਈ। ਹੁਣ ਤਾਂ ਐਸੀ ਬਸ ਹਾਏ ਆਹ ਬੰਦਾ ਮੇਰੇ ਸਾਹਮਣੇ, ਮੈਂ ਤਾਂ ਇਹਦੇ ਨਾਲ ਜਾਣਾ ਹੀ ਜਾਣਾ। ਸਾਡੇ ਘਰੇ ਜਦੋਂ ਗਈ ਹੈ ਘਰੋਂ, ਸਾਡੇ ਘਰ ਤਾਂ ਸੋਗ ਪੈ ਗਿਆ, ਹੱਸਦਾ ਵਸਦਾ ਘਰ ਉੱਜੜ ਗਿਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਵੇਖ ਕੇ ਮੇਰੀ ਮਾਮੀ ਹੋਰੀ ਰੋਣ ਲੱਗ ਪਏ। ਮਾਮੀ ਮੇਰੀ ਰੋਣ ਲੱਗ ਪਈ, ਮੇਰੀ ਗੁੜੀਆਂ ਨੂੰ ਬੁੱਕਲ 'ਚ ਲੈ ਕੇ ਤੇ ਮੇਰੇ ਗਲੇ ਲੱਗ ਕੇ ਰੋਣ ਲੱਗ ਪਈ। ਤੇ ਉਧਰੋਂ ਪਤਾ ਲੱਗਾ ਉਹ ਤਾਂ ਵਧੀਆ ਹੱਸੀ ਜਾਂਦੇ ਸਾਰੇ, ਉਹ ਅੰਦਰ ਬੈਠੇ ਹੱਸੀ ਜਾਂਦੇ ਸਾਰੇ, ਉਹਦੀ ਮਾਂ ਪਿਓ ਵਧੀਆ ਹੱਸੀ ਜਾਂਦੇ ਆ, ਨਜ਼ਾਰੇ ਲਈ ਜਾਂਦੇ।
ਮੁੰਡੇ ਦੇ ਮਾਪੇ ਨੇ ਨਹੀਂ ਮੁੰਡੇ ਨੂੰ ਸਮਝਾਇਆ ਕੁਛ ਕਿ ਇਹ ਗਲਤ ਹੈ, ਜਾਂ ਮੁੰਡੇ ਦੇ ਮਾਪਿਆਂ ਨੇ ਮੁੰਡੇ ਨੂੰ ਸਮਝਾਉਣ ਦੀ ਬਿਲਕੁਲ ਵੀ ਕੋਸ਼ਿਸ਼ ਨਹੀਂ ਕੀਤੀ?
ਕਿਸੇ ਤੇ ਕੋਈ ਅਸਰ ਨਹੀਂ ਹੋਇਆ। ਮਾਂ ਪਿਓ ਹੁੰਦਾ ਸਮਝਾ ਸਕਦਾ, ਉਹਨਾਂ ਨੂੰ ਕੋਈ ਅਸਰ ਨਹੀਂ ਹੋਇਆ। ਮਾਂ ਪਿਓ ਨੇ ਨਹੀਂ, ਮਾਂ ਪਿਓ ਵੀ ਖੁਸ਼ ਹੀ ਹੈ ਜੀ। ਉਂਝ ਹੋਣਾ ਨਹੀਂ ਸੀ ਉਹਦਾ, ਇਹ ਰਿਐਲਿਟੀ ਹੈ, ਉਹਨਾਂ ਦਾ ਉਂਝ ਹੋਣਾ ਨਹੀਂ ਸੀਗਾ, ਕਿਉਂਕਿ ਜਿਸ ਹਿਸਾਬ ਦੇ ਉਹ ਮਤਲਬ ਕਿ ਆਪਣੇ ਸਾਰੇ ਪਿੰਡ 'ਚ ਪਤਾ ਜਿਵੇਂ ਵੀ ਉਹ ਉਹਦਾ ਜਿਵੇਂ ਕਰੈਕਟਰ ਆ ਨਾ, ਨਸ਼ੇ ਪੱਤੇ ਵਾਲਾ ਜਾਂ ਚੋਰੀ ਚਕਾਰੀ ਵਾਲਾ ਕਰੈਕਟਰ ਸਭ ਨੂੰ ਪਤਾ ਵੀ ਮੁੰਡੇ ਦਾ, ਉਹਨੂੰ ਕਿਸੇ ਨੇ ਦੇਣੀ ਵੀ ਨਹੀਂ ਸੀ ਧੀ। ਮਨ ਜਾਂ ਕਰਾਉਂਦਾ ਵੀ ਜਾਂ ਕੋਈ ਲਵ ਮੈਰਿਜ ਕਰਾਉਂਦਾ, ਕੋਈ ਕਰਾਉਂਦਾ, ਕੋਈ ਫੜ ਕੇ ਕਰਾਉਂਦਾ ਜੇ ਮਰਜ਼ੀ, ਪਰ ਜੇ ਆਪਾਂ ਕਹਿੰਦੇ ਅਰੇਂਜ ਮੈਰਿਜ ਕੋਈ ਰਿਸ਼ਤਾ ਕਰਾਉਣਾ ਹੈ ਵਿਚੋਲਾ, ਉਹ ਨਹੀਂ ਹੋਣਾ ਸੀਗਾ। ਚਲ ਉਹਨਾਂ ਦਾ ਇਸ ਬਹਾਨੇ ਨਾਲ ਘਰ ਵੱਜਿਆ ਗਿਆ, ਪਰ ਇਹ ਫਸ ਗਈ। ਪਰ ਇੱਕ ਮੁੰਡੇ ਲਈ ਇਹ ਆ ਵੀ ਜੇ ਤੂੰ ਯਾਰ ਮਨ ਕਰ ਰਿਹਾ ਤੂੰ ਹੋਰ ਵੇਖ ਲਾ, ਇੰਨੀਆਂ ਬੁੜੀਆਂ ਕੁੜੀਆਂ ਤੇਰੇ ਨਾਲ ਹੈ ਕੋਈ ਸੀਨ, ਤੂੰ ਮੈਨੂੰ ਦੱਸ ਜੇ ਤੈਨੂੰ ਉਹ ਗਲਤ ਕਹਿੰਦੀ ਆ, ਹੱਕ ਬਣਦਾ ਸੀ ਮੁੰਡੇ ਦਾ, ਤੂੰ 24 ਘੰਟੇ ਮੇਰੇ ਨਾਲ ਰਹਿਣਾ, ਮੇਰੇ ਕੋਲੇ ਖਾਣਾ ਪੀਣਾ, ਇੱਥੇ ਮੇਰੇ ਕੋਲ ਅੱਧਾ ਅੱਧਾ ਤੂੰ ਮੇਰੇ ਕੋਲੇ ਪਲੀ ਜਾਂਦਾ।
ਤੇ ਤੁਹਾਡੀ ਪਤਨੀ ਤੁਹਾਡੇ ਕੋਲੇ ਨਜਾਇਜ਼ ਸੰਬੰਧਾਂ ਬਾਰੇ ਵੀ ਮੰਨੀ ਹੈ?
ਉਹ ਨਹੀਂ ਮੰਨੀ, ਪਰ ਮੁੰਡਾ ਮੰਨਿਆ। ਮੈਂ ਉਹਨੂੰ ਇਹ ਪੁੱਛਿਆ ਸੀ, ਮੈਂ ਤੂੰ ਕੱਲ ਕਹਿੰਦੀ ਉੱਥੇ ਮੈਨੂੰ ਇਹ ਪੰਜਾਬ 'ਚ ਕਹਿੰਦੀ ਮੈਂ ਸਹੁੰ ਲੱਗੀ, ਕਹਿੰਦੀ ਰਿਕਾਰਡਿੰਗਾਂ ਫੋਨ ਤੇ ਇਕੱਲੀ ਗੱਲ ਹੋਈ ਆ, ਮੈਂ ਨੇੜੇ ਨਹੀਂ ਗਈ। ਮੁੰਡੇ ਨੇ ਸਾਰਾ ਕੁਝ ਦੱਸਿਆ ਵੀ ਅਸੀਂ ਕਹਿੰਦਾ ਇੱਥੇ ਮਿਲੇ ਆ, ਉਹਨੇ ਇਕੱਲੀ ਇਕੱਲੀ ਗੱਲ ਦੱਸਤੀ ਮੁੰਡੇ ਨੇ। ਫਿਰ ਉਸ ਤੋਂ ਬਾਅਦ ਤਾਂ ਕੋਈ ਸਵਾਲ ਹੀ ਨਹੀਂ ਰਹਿ ਜਾਂਦਾ। ਉਹ ਤਾਂ ਹਾਲੇ ਵੀ ਕਹਿ ਰਹੀ ਮੈਂ ਗਲਤ ਨਹੀਂ ਹੈਗੀ।
ਹੁਣ ਕੀ ਕਹਿੰਦੀ ਹੈ ਤੁਹਾਡੇ ਬਾਰੇ ਕਿ ਹੁਣ ਤੁਹਾਨੂੰ ਕਿਉਂ ਮਾੜਾ ਕਿਹਾ ਜਾਂਦਾ ਹੈ?
ਮੇਰੇ ਬਾਰੇ ਕਹਿੰਦੇ ਬਹੁਤ ਗਲਤ ਆ, ਇੱਕ ਬੁੜੀਆਂ ਕੁੜੀਆਂ ਨਾਲ ਗੱਲ ਕਰਦਾ, ਪਾਰਕਾਂ 'ਚ ਬਹਿੰਦਾ ਕਰਦਾ, ਉਹ ਕਰਦਾ।
ਕੀ ਕਹਿਣਾ ਚਾਹੋਗੇ ਬਾਈ ਅੱਜ ਦੀ ਮੰਡੀਰ ਨੂੰ, ਅੱਜ ਦੇ ਇਹ ਜਿਹੜੇ ਨੌਜਵਾਨ ਨੇ, ਮੁੰਡੇ ਕੁੜੀਆਂ ਨੇ ਆਪਸ ਦੇ ਵਿੱਚ ਘਰਦਿਆਂ ਦੀ ਮਰਜ਼ੀ ਦੇ ਖਿਲਾਫ ਹੋ ਕੇ, ਰਿਸ਼ਤੇਦਾਰਾਂ ਦੇ ਖਿਲਾਫ ਹੋ ਕੇ ਵਿਆਹ ਕਰਾ ਲੈਂਦੇ ਨੇ ਤੇ ਉਸ ਤੋਂ ਬਾਅਦ ਜਿਹੜੇ ਨਤੀਜੇ ਅਜਿਹੇ ਨਿਕਲ ਰਹੇ ਨੇ, ਆਪਾਂ ਹੁਣੀ ਬਿਲਕੁਲ ਹੀ ਤੁਹਾਡੀ ਲਾਈਫ ਦੇ ਵਿੱਚ ਜੋ ਕੁਝ ਵਾਪਰਿਆ ਸੀ ਪ੍ਰੈਕਟੀਕਲ ਦੇਖ ਰਹੇ ਹਾਂ। ਕੀ ਕਹਿਣਾ ਚਾਹੋਗੇ ਅੱਜ ਕੱਲ੍ਹ ਦੇ ਜਿਹੜੇ ਨੌਜਵਾਨ ਨੇ?
ਮੈਸੇਜ ਤਾਂ ਇਹ ਲੋਕਾਂ ਨੂੰ ਤਾਂ ਇਹੀ ਕਹਿਣਾ ਆਪਾਂ ਵੀ ਇਹ ਥੋੜ੍ਹਾ ਨਾ ਅੰਨਾ ਵਿਸ਼ਵਾਸ ਨਾ ਕਰੋ ਕਿਸੇ, ਭਲਾ ਕੋਈ ਬੰਦਾ ਤੇ ਭਲਾ ਬੁੜੀ, ਅੰਨਾ ਵਿਸ਼ਵਾਸ ਬੰਦੇ ਨੂੰ ਮਾਰ ਜਾਂਦਾ। ਜੇ ਤੁਹਾਡੇ ਕੋਲ ਕੋਈ ਵੀ ਕਿਸੇ ਤਰ੍ਹਾਂ ਦੀ ਹਿੰਟ ਹੁੰਦੀ ਨਾ ਉਹਦੇ 'ਤੇ ਪੂਰੀ ਪੜਤਾਲ ਕਰ ਲਓ। ਮੇਰੇ ਨਾਲ ਹੋਈ ਹੈ, ਪਰ ਉਹ ਹੁਣ ਉਸੇ ਬੰਦੇ ਦਾ ਹੱਥ ਫੜੀ ਜਾਂਦੀ ਜਾਂ ਉਹ ਬੰਦਾ ਉਸੇ ਕੁੜੀ ਦਾ ਹੱਥ ਫੜੀ ਜਾਂਦਾ ਜਿਹਨੇ ਇੱਕ ਦੂਜੇ ਨੂੰ ਭੈਣ ਭਰਾ ਕਿਹਾ ਮੇਰੇ ਸਾਹਮਣੇ। ਉਹਨੇ ਮਾਂ ਕਿਹਾ, ਮੇਰੀ ਮਾਂ, ਜੇ ਕਹਿੰਦਾ ਮੈਂ ਐਡਾ ਕੁ ਗੰਦਾ ਵਰਡ ਬੋਲਿਆ ਉਹਨੇ ਕਿ ਇਹ ਮੇਰੀ ਮਾਂ ਕਹਿੰਦਾ, ਮੇਰੀ ਭੈਣ ਆ ਕਹਿੰਦਾ, ਮੈਂ ਇਹਦੇ ਨਾਲ ਕੁਛ ਕਰ ਲਿਆ, ਉਹਦੀ ਮਾਂ ਭੈਣ ਨਾਲ ਕੁਛ ਕਰ ਲਿਆ। ਹੁਣ ਪਤਨੀ ਬਣ ਰਹੀ ਹੈ।
ਵੀ ਹੁਣ ਰਿਸ਼ਤੇ ਸਾਰੇ ਹੀ, ਮਾਂ ਦਾ ਵੀ ਰਿਸ਼ਤਾ ਉਹਨੇ ਜੋੜਤਿਆ ਉਹਦੇ ਨਾਲ, ਭੈਣ ਦਾ ਵੀ ਜੋੜਤਾ, ਵੱਡੀ ਭਾਬੀ ਦਾ ਵੀ ਜੋੜਤਾ, ਉਹ ਬੰਦਾ ਫਿਰ ਵੀ ਗਲਤ ਆ। ਹੁਣ ਘਰ ਦੀ ਦਾ ਵੀ ਰਿਸ਼ਤਾ ਜੋੜਦਾ ਵੀ ਘਰ ਦੀ ਵੀ ਬਣਾ ਲਈ। ਹੁਣ ਕੀ ਯਕੀਨ ਕਰਾਂ, ਕਿਹੜੇ ਰਿਸ਼ਤੇ ਤੇ ਯਕੀਨ ਕਰਾਂ? ਹੁਣ ਉਹਨੇ ਇਹ ਵੀ ਗਿਆ, ਉਹਨੇ ਕਿਹਾ ਮੇਰੇ ਜਵਾਕਾਂ ਵਰਗਾ, ਛੋਟਾ ਆਪਣੇ ਜਵਾਕਾਂ ਵਰਗਾ ਤਾਂ ਜਵਾਕ ਆ।
ਮਤਲਬ ਘੱਟੋ ਘੱਟ 10 ਕੁ ਸਾਲ ਦਾ ਤਾਂ ਫਰਕ ਹੋਣਾ।
ਤਾਂ 5, 10 ਕੁ ਸਾਲ ਦਾ ਤਾਂ ਫਰਕ ਹੋਊਗਾ।
ਸ਼ੁਕਰੀਆ ਬਾਈ, ਧੰਨਵਾਦ।
ਧੰਨਵਾਦ ਜੀ।
ਸੋ ਆਪਾਂ ਇਸ ਨੌਜਵਾਨ ਦੀ ਇਹ ਜਿਹੜੀ ਜ਼ਿੰਦਗੀ ਦੀ ਘਟਨਾ ਆ, ਇਸ ਨੂੰ ਸਿਰਫ ਇੱਕ ਵੀਡੀਓ ਸਮਝ ਕੇ ਨਹੀਂ ਛੱਡ ਦੇਣਾ, ਸਗੋਂ ਇਸ ਚੀਜ਼ ਤੋਂ ਸਿੱਖਣਾ ਬਹੁਤ ਕੁਝ ਬਣਦਾ ਹੈ ਕਿ ਕਿਸ ਤਰ੍ਹਾਂ ਇੱਕ ਔਰਤ ਦੇ ਲਈ, ਇੱਕ ਲੜਕੀ ਦੇ ਲਈ ਇੱਕ ਨੌਜਵਾਨ ਨੇ ਆਪਣੇ ਰਿਸ਼ਤੇਦਾਰਾਂ ਨਾਲ, ਘਰਦਿਆਂ ਨਾਲ ਅਤੇ ਆਂਢ ਗੁਆਂਢ ਨਾਲ, ਤਕਰੀਬਨ ਅੱਧੇ ਪਿੰਡ ਨਾਲ ਵੈਰ ਪਾ ਲਿਆ, ਹਰੇਕ ਨਾਲ ਟੁੱਟ ਕੇ ਬਹਿ ਗਿਆ, ਇੱਕ ਸਿਰਫ ਇੱਕ ਆਪਣੀ ਪਤਨੀ ਦੇ ਲਈ, ਇੱਕ ਆਪਣੇ ਪਿਆਰ ਦੇ ਲਈ। ਪਰ ਉਹੀ ਕੁੜੀ ਜਿਸ ਦੇ ਪਿਆਰ ਦੇ ਲਈ ਇਹ ਕੁਛ ਸਭ ਕੁਛ ਛੱਡਤਾ ਇਸ ਮੁੰਡੇ ਨੇ, ਉਹੀ ਕੁੜੀ ਉਸ ਦੀ ਪਿੱਠ ਪਿੱਛੇ ਕਿਸੇ ਹੋਰ ਦੇ ਪਿਆਰ 'ਚ ਪਾਗਲ ਹੋਈ ਫਿਰਦੀ ਸੀ। ਅਤੇ ਜਦੋਂ ਇਹ ਸਭ ਪਤਾ ਲੱਗਦਾ ਹੈ ਤਾਂ ਉਹ ਮੁੰਡਾ ਬੜੀ ਕਹਿ ਲਈਏ ਕਿ ਸਹਿਜਤਾ ਦੇ ਨਾਲ ਉਸ ਆਪਣੀ ਪਤਨੀ ਨੂੰ, ਜਿਹਨੂੰ ਜਾਨ ਤੋਂ ਵੱਧ ਪਿਆਰ ਕਰਦਾ ਸੀ, ਕਿਸੇ ਹੋਰ ਦੇ ਨਾਲ ਤੋਰ ਦਿੰਦਾ ਹੈ। ਤਾਂ ਜੱਸੀ ਦੇ ਇਸ ਫੈਸਲੇ ਨੂੰ ਤੁਸੀਂ ਕਿਵੇਂ ਦੇਖਦੇ ਹੋ ਕਿ ਜੱਸੀ ਨੇ ਆਪਣੀ ਪਤਨੀ ਨੂੰ ਕਿਸੇ ਹੋਰ ਮੁੰਡੇ ਨਾਲ ਤੋਰਤਾ, ਇਹ ਪਤਾ ਲੱਗਣ ਤੋਂ ਬਾਅਦ ਕਿ ਉਹਦੇ ਸੰਬੰਧ ਕਿਸੇ ਹੋਰ ਦੇ ਨਾਲ ਨੇ, ਉਹ ਮੇਰੇ ਤੋਂ ਇਲਾਵਾ ਕਿਸੇ ਹੋਰ ਨੂੰ ਵੀ ਪਿਆਰ ਕਰਦੀ ਹੈ? ਤੁਸੀਂ ਜੱਸੀ ਦੇ ਇਸ ਫੈਸਲੇ ਨੂੰ ਕਿਵੇਂ ਦੇਖਦੇ ਹੋ? ਜੱਸੀ ਨੇ ਸਹੀ ਕੀਤਾ ਜਾਂ ਗਲਤ ਕੀਤਾ? ਤੁਸੀਂ ਕਮੈਂਟ ਬਾਕਸ 'ਚ ਆਪਣੀ ਰਾਏ ਜ਼ਰੂਰ ਦਿਓ। ਜੁੜੇ ਰਹੋ Awaaz Panjab TV ਦੇ ਨਾਲ। ਸਤਿ ਸ਼੍ਰੀ ਅਕਾਲ।